ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਨਾਲ ਲੈ ਕੇ ਜਦ ਸੁਲਤਾਨਪੁਰ ਲੋਧੀ ਤੋਂ ਜਗਤ ਦੇ ਸੁਧਾਰ ਲਈ ਤੁਰੇ ਤਾਂ ਪਹਿਲੀ ਰਾਤ ਬਿਆਸ ਦਰਿਆ ਲੰਘ ਕੇ ਗੋਇੰਦਵਾਲ ਪਿੰਡ ਵਿੱਚ ਪਾਹਰਵਾਰ ਇੱਕ ਰੁੱਖ ਹੇਠ ਠਹਿਰੇ। ਦੂਜੀ ਰਾਤ ਖਡੂਰ ਪਿੰਡ ਵਿੱਚ ਪਹੁੰਚ ਗਏ, ਖਡੂਰ ਸਾਹਿਬ। ਇੱਥੇ ਵੀ ਖੁੱਲ੍ਹੇ ਆਕਾਸ਼ ਹੇਠ ਰਾਤ ਕੱਟ ਲਈ। ਅਗਲੇ ਦਿਨ ਮਰਦਾਨੇ ਨੂੰ ਬਹੁਤ ਭੁੱਖ ਲੱਗੀ। ਇਤਨੇ ਵਿੱਚ ਚੌਧਰੀ ਮਹਿਮੇ ਦੀ ਪਤਨੀ ਮਾਈ ਭਰਾਈ ਇੱਕ ਹੋਰ ਔਰਤ ਸਮੇਤ ਉੱਥੋਂ ਲੰਘੀ। ਨੂਰਾਨੀ ਪ੍ਰਭਾਵ ਦੇਖ ਕੇ ਤੇ ਦਿਲ ਨੂੰ ਖਿੱਚ ਪਾਉਣ ਵਾਲਾ ਕੀਰਤਨ ਸੁਣ ਕੇ ਉਹਨੇ ਆ ਮੱਥਾ ਟੇਕਿਆ। ਚਰਨਾਂ ਨਾਲ ਮੱਥਾ ਛੋਹੰਦਿਆਂ ਉਹਦੇ ਅੰਦਰ ਰੋਮ ਰੋਮ ਵਿੱਚ ਪਿਆਰ ਦੀ ਝਰਨਾਹਟ ਛਿੜ ਗਈ। ਉਹਨੇ ਸਾਥਣ ਨੂੰ ਘਰ ਭੇਜਿਆ, ਜਿਹੜੀ ਉਹਦੇ ਨਾਲ ਬੀਬੀ ਸੀ, ਤੇ ਉਹ ਸਵਾਦਲਾ ਭੋਜਨ ਤਿਆਰ ਕਰਕੇ ਲੈ ਆਈ। ਮਰਦਾਨੇ ਨੇ ਖਾਣਾ ਖਾ ਕੇ ਆਖਿਆ, ਪ੍ਰਸ਼ਾਦਾ ਛਕ ਕੇ ਆਖਿਆ, ਜੀਓ ਜੀ, ਰੋਟੀ ਖਾ ਕੇ ਬੇਬੇ ਜੀ ਦੀ ਰੋਟੀ ਯਾਦ ਆ ਗਈ। ਭਾਈ ਮਰਦਾਨਾ ਜੀ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਇਸ ਮਾਈ ਦੇ ਹੱਥੋਂ ਪ੍ਰਸਾਦਾ ਛਕ ਕੇ ਬੇਬੇ ਨਾਨਕੀ ਦਾ ਪ੍ਰਸਾਦਾ ਯਾਦ ਆ ਗਿਆ। ਗੁਰੂ ਜੀ ਮੁਸਕਰਾਏ ਤੇ ਬੋਲੇ, ਜਿਵੇਂ ਰੋਟੀ ਵਿੱਚ ਘਿਓ ਰਚ ਜਾਂਦਾ ਹੈ, ਇਸੇ ਤਰ੍ਹਾਂ ਪਿਆਰ ਵੀ ਵਸਤਾਂ ਵਿੱਚ ਰਲ ਮਿਲ ਜਾਂਦਾ ਹੈ ਤੇ ਇਹ ਪਿਆਰ ਦਾ ਹੀ ਸਵਾਦ ਹੁੰਦਾ ਹੈ। ਗੁਰੂ ਜੀ ਉਸੇ ਦਿਨ ਖਡੂਰ ਸਾਹਿਬ ਤੋਂ ਅਗਲੇ ਪੜਾਅ ਲਈ ਚੱਲ ਪਏ। ਇਹ ਸੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀ ਇੱਕ ਛੋਟੀ ਜਿਹੀ ਝਲਕ। ਤੇ ਆਪ ਜੀ ਵੇਖ ਰਹੇ ਹੋ ਗੁਰੂ ਨਾਨਕ ਸਾਹਿਬ ਦੇ ਸਨਮੁਖ ਮਾਈ ਭਰਾਈ ਤੇ ਭਾਈ ਮਰਦਾਨਾ ਜੀ ਬੈਠੇ ਨੇ, ਲੰਗਰ ਛਕਦੇ ਪਏ ਨੇ ਤੇ ਮਾਈ ਭਰਾਈ ਦੇ ਨਾਲ ਇੱਕ ਹੋਰ ਬੀਬੀ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਦਰਸ਼ਨ ਕਰਕੇ ਨਜ਼ਰੋ ਨਜ਼ਰੀ ਨਿਹਾਲ ਹੁੰਦੇ ਪਏ ਆ। ਦੇਖੋ, ਜਿਹੜਾ ਸੇਵਾ ਕਰਦਾ ਨਾ, ਲੰਗਰ ਪਾਣੀ ਤਿਆਰ ਹੁੰਦਾ ਹੈ, ਜੇ ਉਹਨੂੰ ਬੜੇ ਪ੍ਰੇਮ, ਸਤਿਕਾਰ, ਸ਼ਰਧਾ ਦੇ ਨਾਲ ਬਣਾਇਆ ਜਾਵੇ ਤੇ ਛਕਣ ਵਾਲਿਆਂ ਦੇ ਅੰਦਰ ਵੀ ਉਹੀ ਪ੍ਰੇਮ, ਪਿਆਰ, ਸਤਿਕਾਰ, ਸ਼ਰਧਾ ਪੈਦਾ ਹੁੰਦੀ ਹੈ। ਲੰਗਰ ਤਿਆਰ ਕਰਨ ਲੱਗਿਆਂ ਸਿਮਰਨ, ਭਜਨ, ਬੰਦਗੀ, ਬਾਣੀ ਪੜ੍ਹੀ ਜਾਵੇ, ਛਕਣ ਵਾਲੇ ਵੀ ਉਹ ਬਾਣੀ ਪੜ੍ਹਨ ਨੂੰ ਉਹਨਾਂ ਦਾ ਵੀ ਮਨ ਕਰੂਗਾ। ਜੈਸਾ ਖਾਇਆ ਅੰਨ ਤੈਸਾ ਹੋਇਆ ਮਨ। ਹੁਣ ਲੰਗਰ ਦਾ ਇਹਦਾ ਵੀ ਬਹੁਤ, ਜਦੋਂ ਆਪਾਂ ਲੰਗਰ ਪਾਣੀ ਛਕਦੇ ਹਾਂ, ਇੱਕ ਬਹੁਤ ਵੱਡਾ ਰੋਲ ਹੈਗਾ ਇਹਦਾ ਵੀ। ਜਦੋਂ ਆਪਾਂ ਜੁੱਤੀ ਪਾ ਕੇ, ਪੈਰ ਵਿੱਚ ਜੋੜਾ ਪਾ ਕੇ ਲੰਗਰ ਬਣਾਉਂਦੇ ਹਾਂ, ਨੰਗੇ ਸਿਰ ਬਣਾਉਂਦੇ ਹਾਂ, ਜਾਂ ਗਾਲਾਂ ਕੱਢਦੇ ਰਹਿੰਦੇ ਹਾਂ, ਜਾਂ ਸੜਦੇ ਰਹਿੰਦੇ ਹਾਂ, ਜਾਂ ਕੋਈ ਗਾਣੇ ਸੁਣਦੇ ਰਹਿੰਦੇ ਹਾਂ, ਬੋਲ ਕਬੋਲ ਬੋਲਦੇ ਰਹਿੰਦੇ ਹਾਂ, ਉਹੀ ਲੰਗਰ ਪ੍ਰਸਾਦੇ ਵਿੱਚ ਅਸਰ ਹੁੰਦਾ ਉਹਦਾ। ਜਦੋਂ ਕੋਈ ਜੋੜਾ ਕੱਢ ਕੇ ਰਸੋਈ ਤੋਂ ਬਾਹਰ ਅਤੇ ਸਿਰ ਕੱਜ ਕੇ, ਸਿਰ ਢੱਕ ਕੇ, ਬਾਣੀ ਪੜ੍ਹ ਕੇ ਪ੍ਰਸ਼ਾਦਾ ਤਿਆਰ ਕਰੇ, ਜੇ ਕੁਝ ਨਹੀਂ ਆਉਂਦਾ ਵਾਹਿਗੁਰੂ ਵਾਹਿਗੁਰੂ ਦਾ ਉਚਾਰਨ ਕਰਕੇ ਲੰਗਰ ਪਾਣੀ ਤਿਆਰ ਕਰਨ, ਛਕਣ ਵਾਲੇ ਦੀ ਵੀ ਮਨ ਬਿਰਤੀ ਚੰਗੀ ਰਹਿੰਦੀ ਹੈ ਅਤੇ ਉਹਨੂੰ ਵੀ ਆਨੰਦ ਆਉਂਦਾ, ਤ੍ਰਿਪਤ ਹੋ ਜਾਂਦਾ। ਜਦੋਂ ਆਪਾਂ ਕਹਿੰਦੇ ਨੇ ਵੀ ਅੱਜ ਲੰਗਰ ਛਕਿਆ, ਆਨੰਦ ਆ ਗਿਆ, ਪਤਾ ਨਹੀਂ ਕਿਹੜੀ ਰੱਬੀ ਰੂਹ ਨੇ ਉਹ ਪ੍ਰਸ਼ਾਦੇ ਤਿਆਰ ਕੀਤੇ, ਪਤਾ ਨਹੀਂ ਕਿਹੜੀ ਰੱਬੀ ਰੂਹ ਨੇ ਉਹ ਸਬਜ਼ੀ ਤਿਆਰ ਕੀਤੀ ਹੈ, ਜੋ ਪ੍ਰਸ਼ਾਦਾ ਤਿਆਰ ਕੀਤਾ, ਖੀਰ ਬਣਾਈ, ਪ੍ਰਸ਼ਾਦ ਜੋ ਵੀ ਤਿਆਰ ਕੀਤਾ ਭੋਜਨ ਦੇ ਵਿੱਚ, ਚਾਹੇ ਭਾਵੇਂ ਪ੍ਰਸ਼ਾਦਾ ਅਤੇ ਚਟਣੀ ਹੋਵੇ, ਜੇ ਕੋਈ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਭਿੱਜ ਕੇ ਬਣਾਵੇ ਨਾ, ਤਾਂ ਫਿਰ ਬਿਲਕੁਲ ਉਹ ਲੰਗਰ ਛਕਣ ਦੇ ਨਾਲ ਸਕੂਨ ਮਿਲਦਾ ਹੀ ਮਿਲਦਾ ਹੈ। ਅਤੇ ਇਸ ਕਰਕੇ ਸਾਰੀ ਭੈਣਾਂ, ਬੀਬੀਆਂ, ਮਾਈਆਂ ਘਰ ਦੇ ਵਿੱਚ ਜਦੋਂ ਪ੍ਰਸ਼ਾਦਾ ਬਣਾਉਣਾ, ਜਿੰਨੀ ਮਰਜ਼ੀ ਪਰੇਸ਼ਾਨੀ ਹੋਵੇ, ਖੁਸ਼ ਹੋ ਕੇ ਮਰਿਆਦਾ ਵਿੱਚ ਸਿਰ 'ਤੇ ਪਟਕਾ ਬੰਨ੍ਹ ਲਵੋ ਛੋਟਾ ਜਿਹਾ। ਜੇ ਤੁਹਾਨੂੰ ਚੁੰਨੀ ਤੋਂ ਗਰਮੀ ਆਉਂਦੀ ਹੈਗੀ ਨਾ, ਕਿ ਛੋਟਾ ਨਿੱਕਾ ਜਿਹਾ ਪਟਕਾ ਬੰਨ੍ਹ ਲਵੋ ਸਿਰ 'ਤੇ, ਅੱਧੇ ਕੁ ਮੀਟਰ ਦਾ ਕੱਪੜਾ ਲੈ ਕੇ ਸਿਰ 'ਤੇ ਬੰਨ੍ਹ ਲਵੋ ਅਤੇ ਨੰਗੇ ਪੈਰੀ ਉੱਥੇ ਬਹਿ ਕੇ ਜੇ ਪ੍ਰਸਾਦਾ ਬਣ ਜਾਵੇ, ਉਹਦੀ ਵਰਗੀ ਤਾਂ ਗੱਲ ਨਹੀਂ। ਜੇ ਚੱਲ ਕੋਈ ਗੱਲ ਨਹੀਂ, ਜੇ ਖਲੋ ਕੇ ਵੀ ਤਿਆਰ ਕਰਨਾ ਤੁਸੀਂ, ਅਤੇ ਉਹਦੇ ਵਿੱਚ ਨਾ ਨਾਮ ਦਾ ਰਸ ਪਾਉਣਾ, ਮੁਖੋਂ ਉਚਾਰੀ ਜਾਣਾ ਵਾਹਿਗੁਰੂ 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 ਵਾਹਿਗੁਰੂ।
ਜਾਂ ਤੁਹਾਨੂੰ ਯਾਦ ਹੋਵੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਮੂਲ ਮੰਤਰ ਸਾਹਿਬ ਜੀ ਦਾ ਪਾਠ ਆਪਾਂ ਗਾ ਕੇ ਪਿਆਰ ਨਾਲ ਕਰ ਸਕਦੇ ਹਾਂ, ਇਸ ਤੋਂ ਵੀ ਜ਼ਿਆਦਾ ਆਨੰਦਮਈ ਕਰ ਸਕਦੇ ਹਾਂ। ਜਾਂ ਹੋਰ ਤੁਹਾਨੂੰ ਕੋਈ ਬਾਣੀ ਦੀ ਪੰਕਤੀ ਤੁਕ ਯਾਦ ਹੋਵੇ, ਸੁਖਮਨੀ ਸਾਹਿਬ ਜੀ ਦੇ ਵਿੱਚੋਂ, ਜਪਜੀ ਸਾਹਿਬ ਦੇ ਵਿੱਚੋਂ, ਆਸਾ ਜੀ ਦੀ ਵਾਰ ਦੇ ਵਿੱਚੋਂ, ਉਹ ਵੀ ਆਪਾਂ ਬੜੇ ਪ੍ਰੇਮ ਦੇ ਨਾਲ ਪੜ੍ਹ ਸਕਦੇ ਹਾਂ। ਦੇਖੋ, ਇਹਦੇ ਨਾਲ ਪਰਿਵਾਰ ਦੀ ਜਿਹੜੀ ਮਨ ਬਿਰਤੀ ਸ਼ੁੱਧ ਰਹਿੰਦੀ ਹੈ, ਉਹਦੇ ਖਿਆਲ ਸ਼ੁੱਧ ਬਣਦੇ ਆ। ਬੱਚੇ ਮਾਂ ਪਿਓ ਦਾ ਕਹਿਣਾ ਕਿਉਂ ਨਹੀਂ ਮੰਨਦੇ? ਕਿਉਂਕਿ ਅਸੀਂ ਸੜ ਭੁੱਜ ਕੇ ਲੰਗਰ ਤਿਆਰ ਕਰਦੇ ਹਾਂ, ਗਾਲਾਂ ਕੱਢਦੇ ਕਰਦੇ ਹਾਂ, ਅਤੇ ਫਿਰ ਉਹੋ ਜਿਹੀ ਉੱਥੇ ਰੱਬ ਦਾ ਵਾਸ ਨਹੀਂ ਹੁੰਦਾ। ਜਦੋਂ ਪਿਆਰ ਦੇ ਨਾਲ ਆਪਾਂ ਲੰਗਰ ਪਾਣੀ ਬਣਾਵਾਂਗੇ ਨਾ, ਅਤੇ ਰਸੋਈ ਵਿੱਚ ਜਿਹੜਾ ਆਪਣਾ ਰਾਸ਼ਨ ਪਾਣੀ ਹੈ ਉਹਦੇ ਵਿੱਚ ਵੀ ਵਾਧਾ ਹੋਣਾ, ਉਹ ਕਦੇ ਨਹੀਂ ਘਾਟਾ ਪੈਂਦਾ। ਘਰ ਵਿੱਚ ਵੀ ਦੈਵੀ ਰੂਹਾਂ ਆਉਂਦੀਆਂ ਨੇ, ਸ਼ਹੀਦ ਸਿੰਘਾਂ ਦੇ ਪਹਿਰੇ ਹੁੰਦੇ ਨੇ। ਜਦੋਂ ਬਾਣੀ ਪੜ੍ਹਦੇ ਹਾਂ ਆਪਾਂ, ਹੈਂ ਜੀ, ਜਦੋਂ ਬਾਣੀ ਪੜ੍ਹਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਮਾਲਕ ਦੀ ਬਖਸ਼ਿਸ਼ ਹੁੰਦੀ ਹੈ, ਦੇਵੀ ਦੇਵਤਿਆਂ ਦੇ ਪਹਿਰੇ ਹੁੰਦੇ ਆ, ਰੂਹਾਨੀ ਪਹਿਰੇ ਹੁੰਦੇ ਆ। ਜਦੋਂ ਆਪਾਂ ਗੁਰੂ ਨੂੰ ਭੁੱਲਦੇ ਹਾਂ, ਜੁੱਤੀਆਂ ਪਾ ਕੇ ਨੰਗੇ ਸਿਰ ਪ੍ਰਸ਼ਾਦਾ ਬਣਾਉਂਦੇ ਹਾਂ, ਫਿਰ ਭੂਤ ਪ੍ਰੇਤ ਜਿੰਨ ਜਾਤ ਮਾੜੀ ਰੂਹ ਆਉਂਦੀ ਹੈ, ਕਹਿਣ ਦਾ ਭਾਵ ਹੈ। ਜਦੋਂ ਨਾਮ ਜਪਾਂਗੇ ਫਿਰ ਮਾੜੇ ਪਹਿਰੇ ਨਹੀਂ, ਚੰਗੇ ਪਹਿਰੇ, ਚੰਗੀਆਂ ਰੂਹਾਂ ਭਜਨ ਬੰਦਗੀ ਵਾਲੀ ਉਹ ਹੀ ਆਉਣਗੀ। ਕਿਉਂਕਿ ਇਹ ਤਾਂ ਸਾਰੀ ਪ੍ਰੇਮ ਦੀ ਖੇਡ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਦੋਂ ਪ੍ਰੇਮ ਕਰਾਂਗੇ ਨਾ ਬਾਣੀ ਦੇ ਨਾਲ, ਤੇ ਸ਼ਹੀਦ ਸਿੰਘ ਦੇਵੀ ਦੇਵਤੇ ਜਿਹੜੇ ਮਹਾਂਪੁਰਖਾਂ ਨਾਮ ਜਪਿਆ, ਗੁਰਸਿੱਖਾਂ ਦੀਆਂ ਜਿਹੜੀ ਪਵਿੱਤਰ ਪਾਵਨ ਰੂਹਾਂ ਨੇ ਉਹ ਆਉਂਦੀਆਂ ਨੇ, ਕਿਉਂਕਿ ਉਹ ਭੋਰੇ ਨੇ। ਜਿੱਥੇ ਨਾਮ ਜਪਦਾ ਕੋਈ ਪਿਆਰ ਦੇ ਨਾਲ, ਉੱਥੇ ਉਹ ਪ੍ਰਗਟ ਹੋ ਜਾਂਦੀਆਂ ਨੇ ਅਤੇ ਬੜੀ ਸੁੱਚਮ ਦੇ ਨਾਲ ਉਹਨਾਂ ਦਾ ਵੀ ਮਨ ਕਰ ਜਾਂਦਾ ਵੀ ਅਸੀਂ ਵੀ ਭੋਜਨ ਕਰੀਏ, ਉਹ ਤਾਂ ਖੁਸ਼ਬੂ ਦੇ ਨਾਲ ਹੀ ਰੱਜ ਜਾਂਦੇ ਨੇ। ਸੋ ਇਸ ਕਰਕੇ ਪਿਆਰਿਓ, ਜਦੋਂ ਲੰਗਰ ਪਾਣੀ ਤਿਆਰ ਕਰਨਾ ਰਸੋਈ ਵਿੱਚ ਝਾੜੂ ਲਾ ਕੇ, ਪੋਚਾ ਲਾ ਕੇ, ਜੋੜਾ ਬਾਹਰ ਕੱਢ ਕੇ, ਅਗਰਬੱਤੀ ਧੂਪ ਲਾ ਕੇ, ਜੇ ਜੋਤ ਵੀ ਲੱਗ ਜੇ ਚੰਗੀ ਤਰ੍ਹਾਂ, ਬੜੀ ਚੰਗੀ ਗੱਲ ਹੈ। ਮੈਂ ਤਾਂ ਕਹਿੰਦਾ ਸਿਮਰਨ ਪੂਜਾ ਵੀ ਰਸੋਈ ਵਿੱਚ ਕਰੋ ਜਿੰਨਾ ਸਮਾਂ ਬਹਿ ਕੇ। ਭਾਂਡੇ ਜੂਠੇ ਨਾ ਰੱਖੋ, ਭਾਂਡੇ ਮਾਂਜ ਕੇ ਸਾਫ਼ ਸੁਥਰੇ ਨਾਲ ਹੀ ਨਾਲ ਮਾਂਜੀ ਜਾਓ ਉਹਨਾਂ ਨੂੰ। ਜਿੰਨੇ ਕੁ ਝੂਠੇ ਹੁੰਦੇ, ਇਹ ਨਹੀਂ ਵੀ ਦੁਪਹਿਰ ਦੇ, ਰਾਤ ਦੇ, ਸਾਰੇ ਸਵੇਰ ਦੇ ਇਕੱਠੇ ਮਾਂਜਾਂਗੇ। ਘਰ ਵਿੱਚ ਧੋਣ ਵਾਲੇ ਵਸਤਰ ਨਾ ਇਕੱਠੇ ਕਰੋ, ਉਹਨਾਂ ਨੂੰ ਧੋ ਕੇ ਘਰ ਵਿੱਚ ਦਲਿੱਦਰੀ, ਇਹ ਦਲਿੱਦਰੀ ਹੁੰਦੀ ਹੈ। ਧੋਣ ਵਾਲੇ ਕੱਪੜੇ ਟੰਗੇ ਰਹਿੰਦੇ ਨੇ, ਪਏ ਰਹਿੰਦੇ ਨੇ, ਪੌੜੀਆਂ 'ਤੇ ਪਏ ਰਹਿੰਦੇ ਨੇ, ਥਾਂ ਥਾਂ ਪਏ ਰਹਿੰਦੇ ਨੇ, ਭਾਂਡੇ ਪਏ ਰਹਿੰਦੇ ਨੇ, ਕਿਤੇ ਗਲਾਸ, ਕਿਤੇ ਬਾਟੀ, ਕਿਤੇ ਥਾਲੀ।
ਘਰ ਵਿੱਚ ਇਹੋ ਜਿਹਾ ਮਾਹੌਲ ਨਾ ਹੋਵੇ। ਜਦੋਂ ਆਪਾਂ ਘਰ ਵਿੱਚ ਸੁੱਚਮ ਰੱਖਾਂਗੇ, ਜਿਹੜੇ ਕੱਪੜੇ ਧੋਣ ਵਾਲੇ ਇੱਕ ਭਾਵੇਂ ਦੋ, ਨਾਲ ਨਾਲ ਧੋ ਦਿਓ ਉਹਨਾਂ ਨੂੰ। ਜਿਹੜੇ ਭਾਂਡੇ ਦੋ ਚਾਰ ਜੂਠੇ ਹੋਏ, ਨਾਲ ਨਾਲ ਮਾਂਜ ਦਿਓ ਉਹਨਾਂ ਨੂੰ। ਲੰਗਰ ਤਿਆਰ ਕਰਨ ਤੋਂ ਪਹਿਲਾਂ ਕੋਈ ਜੂਠਾ ਭਾਂਡਾ ਨਹੀਂ ਹੋਣਾ ਚਾਹੀਦਾ ਰਸੋਈ ਦੇ ਵਿੱਚ। ਸਾਰਾ ਝਾੜੂ ਲੱਗਿਆ, ਪੋਚਾ, ਗੈਸ 'ਤੇ ਗਿੱਲਾ ਕੱਪੜਾ ਲਾਓ ਉਹਦੇ ਉੱਤੇ, ਹੈਂ ਜੀ, ਸੁੱਚਮ ਰੱਖੋ। ਲੰਗਰ ਛਕਦਿਆਂ ਝੂਠ ਨਾ ਪਾਓ। ਸਬਜ਼ੀ ਵਿੱਚ, ਪ੍ਰਸਾਦੇ ਵਿੱਚ ਚੈੱਕ ਕਰ ਲਈ ਲੂਣ ਘੱਟ ਹੈ ਕਿ ਵੱਧ ਹੈ। ਘੱਟ ਹੈ ਭਾਵੇਂ ਵੱਧ ਹੈ, ਜਿਹੋ ਜਿਹਾ ਬਣ ਗਿਆ ਉਹਨੂੰ ਪਹਿਲਾਂ ਬਣਾ ਕੇ ਤਿਆਰ ਕਰਕੇ ਅਰਦਾਸ ਕਰਕੇ ਜੇ ਤੁਹਾਨੂੰ ਲੋੜ ਆ ਬਾਅਦ ਵਿੱਚ ਪਾ ਲਵੋ। ਸੋ ਇਸ ਕਰਕੇ ਮੇਰੇ ਪਿਆਰਿਓ, ਨਾਮ ਜਪੋ ਅਤੇ ਬੜੇ ਪਿਆਰ ਦੇ ਨਾਲ ਜਿਹੜੀ ਰਸੋਈ ਆਪਾਂ ਤਿਆਰ ਕਰਦੇ ਹਾਂ, ਲੰਗਰ ਤਿਆਰ ਕਰਦੇ ਹਾਂ ਆਪਣੇ ਪਰਿਵਾਰ ਵਿੱਚ, ਅਤੇ ਸਾਰਿਆਂ ਦੀ ਬੁੱਧੀ ਫਿਰ ਠੀਕ ਰਹਿੰਦੀ। ਸਾਨੂੰ ਕਿਧਰੇ ਭੱਜਣ ਦੀ ਲੋੜ ਨਹੀਂ, ਫਿਰ ਕਿਤੇ ਜਾਣ ਦੀ ਲੋੜ ਨਹੀਂ, ਉੱਥੋਂ ਜਲ ਲੈ ਕੇ ਆਈਏ, ਉੱਥੋਂ ਜਲ ਲੈ ਕੇ ਆਈਏ। ਉਹ ਜਲ ਵੀ ਜਿੱਥੋਂ ਤੁਸੀਂ ਲੈ ਕੇ ਆਉਂਦੇ ਸਰੋਵਰਾਂ ਵਿੱਚੋਂ ਕੁੰਭ ਦਾ ਜਲ, ਉਹਦੇ ਵਿੱਚ ਹੀ ਬਾਣੀ ਪੜ੍ਹੀ ਹੁੰਦੀ ਹੈ। ਜੇ ਉਹ ਤੁਸੀਂ ਬਾਣੀ ਘਰ ਦੇ ਵਿੱਚ ਹੀ ਪੜ੍ਹੀ ਜਾਓਗੇ, ਤੁਹਾਡਾ ਘਰ ਵੀ ਕੁੰਭ ਦਾ ਜਲ ਬਣ ਜਾਣਾ, ਉਹ ਵੀ ਸਰੋਵਰ ਦਾ ਹੀ ਬਣ ਜਾਣਾ। ਮੇਰਾ ਕਹਿਣ ਦਾ ਮਤਲਬ ਇਹ ਨਹੀਂ ਵੀ ਤੁਸੀਂ ਕੁੰਭ ਦਾ ਜਲ ਲੈ ਕੇ ਨਾ ਆਓ, ਸਰੋਵਰਾਂ ਜਲ ਲੈ ਕੇ ਨਾ ਆਓ, ਜੀ ਸਦਕੇ ਲੈ ਕੇ ਆਓ। ਪਰ ਜਿਹੜਾ ਘਰ ਵਿੱਚ ਜਲ ਹੈ ਨਾ, ਲੰਗਰ ਪਾਣੀ ਹੈ, ਜਦੋਂ ਤੁਸੀਂ ਉਹਦੇ ਵਿੱਚ ਬਾਣੀ ਪੜ੍ਹੋਗੇ ਨਾ, ਉਹ ਵੀ ਅੰਮ੍ਰਿਤ ਤਿਆਰ ਹੋ ਜਾਣਾ ਹੈਗਾ, ਅੰਮ੍ਰਿਤ ਬਣ ਜਾਣਾ ਹੈ। ਇਸ ਕਰਕੇ ਪਿਆਰੇ ਮਹਾਰਾਜ ਸਭ ਨੂੰ ਖੁਸ਼ੀਆਂ ਬਖਸ਼ੇ। ਨਾਮ ਜਪੋ, ਸਿਮਰਨ ਕਰੋ ਅਤੇ ਲੰਗਰ ਤਿਆਰ ਕਰਨ ਲੱਗਿਆਂ ਜਿਹੋ ਜਿਹਾ ਵੀ ਰੁੱਖਾ ਸੁੱਕਾ ਜਿਹੋ ਪਰਮਾਤਮਾ ਨੇ ਦਿੱਤਾ, ਭਾਵੇਂ ਇੱਕ ਸਬਜ਼ੀ ਹੋਵੇ, ਚਾਰ ਹੋਣ, ਦੋ ਹੋਣ, ਨਾ ਹੋਵੇ, ਚਟਣੀ ਹੋਵੇ, ਸ਼ੁਕਰ ਸ਼ੁਕਰ ਕਰਕੇ ਲੰਗਰ ਤਿਆਰ ਕਰਨਾ ਅਤੇ ਸ਼ੁਕਰ ਸ਼ੁਕਰ ਕਰਕੇ ਮਹਾਰਾਜ ਨੂੰ ਵੀ ਯਾਦ ਕਰਨਾ, ਮਹਾਰਾਜ ਜੀ ਆਪ ਜੀ ਵੀ ਛਕੋ। ਬੇਬੇ ਨਾਨਕੀ ਜਦੋਂ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੇ ਸਨ, ਗੁਰੂ ਸਾਹਿਬ ਜੀ ਕਿੰਨੀ ਵੀ ਦੂਰ ਹੋਣ, ਕਹਿੰਦੇ ਚੱਲ ਮਰਦਾਨਿਆਂ, ਬੇਬੇ ਯਾਦ ਕਰਦੀ ਆ। ਸਤ ਕਰਤਾਰ ਕਹਿ ਕੇ ਸੁਲਤਾਨਪੁਰ ਲੋਧੀ ਪੁਰਾਤਨ ਘਰ ਆ ਜਿੱਥੇ ਗੁਰੂ ਨਾਨਕ ਸਾਹਿਬ ਜੀ ਉੱਥੇ ਪਹੁੰਚ ਜਾਂਦੇ ਸਨ ਅਤੇ ਲਿਆ ਬੇਬੇ ਭੁੱਖ ਲੱਗੀ ਪ੍ਰਸਾਦਾ ਛਕੀਏ, ਅਤੇ ਬੇਬੇ ਬੜੇ ਚਾਅ ਦੇ ਨਾਲ, ਖੁਸ਼ੀ ਦੇ ਨਾਲ ਪ੍ਰਸਾਦਾ ਛਕਾ ਕੇ ਖੁਸ਼ ਹੁੰਦੇ ਸਨ। ਸੋ ਇਸ ਕਰਕੇ ਇਹ ਸਾਡੇ ਵਾਸਤੇ ਆਪਣੇ ਸਾਰੇ ਜਿਹੜੀ ਇਤਿਹਾਸ ਆ ਨਾ, ਸਾਡੇ ਵਾਸਤੇ ਪੁਰਨੇ ਪਾਏ ਹੋਏ ਨੇ, ਸਾਨੂੰ ਸਮਝਾਉਣ ਵਾਸਤੇ ਹੀ ਹੈ। ਆਪਾਂ ਕਿਧਰੇ ਬਾਹਰ ਜਾਣ ਦੀ ਲੋੜ ਨਹੀਂ, ਬਾਣੀ ਵਿੱਚ ਸਾਰੀ ਸੋਝੀ ਹੈ। ਇਤਿਹਾਸ ਪੜ੍ਹੋ, ਸੁਣੋ ਅਤੇ ਉਹਦੇ ਵਿੱਚ ਸਾਨੂੰ ਸਿੱਖਣ ਵਾਸਤੇ ਬਹੁਤ ਕੁਛ ਹੈ ਵੀ ਜੀਵਨ ਕਿਵੇਂ ਜਿਊਣਾ, ਲੰਗਰ ਪਾਣੀ ਕਿਵੇਂ ਤਿਆਰ ਕਰਨਾ।